ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਕਈ ਸਾਰੇ ਭੈਣ ਭਰਾਵਾਂ ਦੇ ਸਵਾਲ ਸੀਗੇ ਵੀ ਤੁਸੀਂ ਆਪਣੀਆਂ ਕੱਟੀਆਂ ਬੱਸੀਆਂ ਕਿਵੇਂ ਤਿਆਰ ਕਰਦੇ ਹੋ ਹਨਾ, ਤੇ ਉਹ ਜਾਣਕਾਰੀ ਆਪਾਂ ਭੈਣ ਤੋਂ ਅੱਜ ਲੈਂਦੇ ਆ। ਤੇ ਹੋਰ ਭੈਣੇ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਰੇ ਵੀਰ ਨਾਲ ਭੈਣਾਂ ਇਹ ਵੀ ਪੁੱਛਦੇ ਨੇ, ਭੈਣੇ ਵੀਡੀਓ ਕਿਉਂ ਨਹੀਂ ਬਣਾ ਰਹੇ ਤੁਸੀਂ? ਪਹਿਲਾਂ ਤਾਂ ਵੀਰੇ ਮੀਂਹ ਨੇ ਕੰਮ ਬਹੁਤ ਉਲਝਾਤਾ ਸੀ ਹਨਾ, ਵੀ ਘਰਾਂ 'ਚ ਵੀ ਪਾਣੀ ਖੜ ਗਿਆ ਸੀਗਾ, ਸੱਤਾਂ ਸੁੱਤਾਂ 'ਚ ਆਉਣ ਲੱਗ ਗਈਆਂ ਸੀਗੀਆਂ, ਚਾਹੇ ਲੈਂਟਰ ਵੀ ਸੀਗੇ ਹਨਾ, ਤੇ ਉਹ ਵੀ ਕਿਉਂ ਬਰੀਕ ਕਣੀ ਦਾ ਜਿਹੜਾ ਮੀਂਹ ਹੁੰਦਾ ਨਾ, ਸੱਤਾਂ 'ਚ ਵੜ ਜਾਂਦਾ।
ਹੂੰ
ਬਹੁਤ ਬੁਰਾ ਹਾਲ ਸੀ ਵੀਰੇ, ਬਹੁਤ ਹੀ ਜ਼ਿਆਦੇ। ਤੁਹਾਨੂੰ ਪਤਾ ਵੀ ਵੀਡੀਓ ਦਾ ਟਾਈਮ ਤਾਂ ਕੀ, 10 ਮਿੰਟ ਚਾਹ ਪੀਣ ਦਾ ਟਾਈਮ ਵੀ ਮਸਾਂ ਮਿਲਦਾ ਸੀਗਾ, ਸਾਰਾ ਦਿਨ ਹੀ ਲੰਘ ਜਾਂਦਾ ਸੀਗਾ। ਹੁਣ ਜਿਹੜੇ ਛੋਟੇ ਕਟਰੂ ਸੀਗੇ ਉਹਨਾਂ ਥੱਲੇ ਸੁੱਕਾ ਵੀ ਕਰਨਾ ਪੈਂਦਾ ਸੀਗਾ, ਵੀ ਗਿੱਲੇ 'ਚ ਵੀ ਨਹੀਂ ਰੱਖ ਸਕਦੇ ਸੀ। ਮੀਂਹ ਨੇ ਤਾਂ ਜਮੀ ਅੱਖ ਹੀ ਨਹੀਂ ਖੋਲੀ, ਇੰਨੇ ਦਿਨ 15 ਦਿਨ ਲਗਾਤਾਰ ਹੀ ਮੀਂਹ ਪਈ ਗਿਆ।
ਹੂੰ
ਬਾਕੀ ਜਿਹੜੇ ਵੀਰਾਂ ਦੇ ਵਿੱਚ ਸਵਾਲ ਨੇ ਕਿ ਵੀ ਭੈਣੇ ਤੁਸੀਂ ਜਿਹੜੀਆਂ ਛੋਟੇ ਬੱਚੇ ਨੇ ਕੱਟੀਆਂ ਜਾਂ ਕੱਟੇ ਜਾਂ ਉਹ ਦੇਖ, ਜਿਵੇਂ ਉਧਰ ਆਪਾਂ ਬੱਸੀ ਤਿਆਰ ਕਰੀ ਹੈਗੀ ਛੱਬੋ, ਮਾੜਾ ਨੇੜੇ ਹੋ ਕੇ ਦਿਖਾਇਆ, ਫਿਰ ਮੈਂ ਇੱਧਰੋਂ ਕੰਮ ਕਰਦਾ ਥੋੜਾ ਜਿਹਾ।
ਹੂੰ ਤੇ ਤੁਸੀਂ ਆਹ ਸਾਡੀ ਬੱਸੀ ਆਹ ਦੇਖ ਸਕਦੇ ਹੋ, ਤੇ ਕਮੈਂਟ ਵਿੱਚ ਜ਼ਰੂਰ ਦੱਸੋ ਸਾਡੀ ਬੱਸੀ ਕਿਵੇਂ ਲੱਗੀ ਇਹ।
ਬਾਕੀ ਇਹਨਾਂ ਦੀ ਸਮਾਈ ਆਪਦੇ ਤੋਂ ਵੀ ਜ਼ਿਆਦੇ ਹੈ। ਪਤਾ ਕੀ ਹੁੰਦਾ, ਹੁਣ 1:30 ਵੱਜ ਚੁੱਕੇ ਲਗਾਤਾਰ ਹਨਾ। ਪਹਿਲਾਂ ਜਦੋਂ 3:30 ਵਜੇ ਤੁਹਾਨੂੰ ਪਤਾ ਰਾਤ ਨੂੰ ਫਿਰ ਗੋਹਾ ਬਾਹਲਾ ਇਕੱਠਾ ਕਰ ਦਿੰਦੀਆਂ ਨੇ, ਪਿੱਛੇ ਕਰੀ ਜਾਂਦੇ ਆ ਫੌੜਿਆਂ ਨਾਲ, ਹੁਣ ਐ ਫਿਰ ਧਾਰ ਵੀ ਨਹੀਂ ਚੋਈ ਜਾਂਦੀ, ਸੰਨੀ ਵੀ ਨਹੀਂ ਰਲਾਈ ਜਾਂਦੀ ਹੈ ਨਾ। ਪਹਿਲਾਂ ਉਦੋਂ ਨਵਾਉਣੀ ਇਹਨਾਂ ਨੂੰ ਮੈਂ 4 ਵਜੇ, ਪਹਿਲਾਂ ਸੰਨੀ ਕਰ ਦਿੰਦੇ ਆ, 3 ਵਜੇ ਉੱਠ ਖੜਦੇ ਆ, 3:30 ਵਜੇ 4 ਵਜੇ ਤੱਕ ਅਸੀਂ ਸੰਨੀ ਕਰਕੇ ਫਿਰ ਇਹਨਾਂ ਨੂੰ ਨਵਾ ਕੇ ਫਿਰ ਧਾਰਾਂ ਧੂਰਾਂ ਚੋਣ ਲੱਗਦੇ ਆ। ਹੁਣ ਤੁਸੀਂ ਐਂ ਦੇਖ ਲਓ 1:30 ਵੱਜ ਗਿਆ, 1:30 ਵੱਜ ਚੁੱਕਿਆ, ਹਜੇ ਰੋਟੀ ਦੀ ਕੋਈ ਬਾਈ ਧਾਈ ਹੈ ਨਹੀਂ ਗੀ, 3 ਵੱਜ ਜਾਣਗੇ ਮੈਨੂੰ ਇੱਧਰ ਹੀ।
ਹੂੰ
ਆ ਦੇਖੋ, ਆਹ ਕੱਟੀ ਦੀ ਬੇਲ ਦੇਖੋ ਕਿੰਨੀ ਸੋਹਣੀ ਹੈ। ਇਹ 7 ਕੁ ਮਹੀਨਿਆਂ ਦੀ ਹੈ, ਬਾਹਲੀ ਵੱਡੀ ਨਹੀਂ ਹੈਗੀ, ਇਹ 7 ਕੁ ਮਹੀਨਿਆਂ ਦੀ ਹੋਈ ਹੈ। ਚਲੋ ਹੁਣ ਆਪਾਂ ਆਹ ਦੱਸ ਦਈਏ। ਇੱਕ ਮਿੰਟ ਮੈਂ ਪਾਣੀ ਉੱਧਰ ਲਾ ਦਾਂ, ਢੋਲ ਭਰ ਜੂਗਾ, ਢੋਲ ਭਰ ਲੂਗਾ, ਫਿਰ ਆਪਾਂ ਗੱਲ ਕਰਦੇ ਹਾਂ।
ਤੇ ਜਿਵੇਂ ਭੈਣੇ ਵੀ ਕਈ ਭੈਣ ਭਰਾ ਪੁੱਛਦੇ ਸੀਗੇ ਵੀ ਹਨਾ ਤੁਸੀਂ ਕੀ ਪਾਉਣੇ ਇਹਨਾਂ ਨੂੰ?
ਵੀ ਹਾਂ ਕੱਟੀਆਂ ਤੁਸੀਂ ਕੀ ਪਾਉਣੇ ਹੋ? ਇਹ ਨਾ ਵੀਰੇ ਜਦੋਂ ਆਪਣੀ ਮੱਝ ਸੂਪੀ ਕਾਫ ਐਕਟਿਵ ਗੋਲਡ, ਠੀਕ ਹੈ, ਉਹ ਨਾ ਵੀ ਸਟਾਰਟ ਕਰ ਦਿਓ।
ਠੀਕ ਹੈ ਭੈਣੇ,
ਜਿਵੇਂ ਅੱਜ ਸੂਪੀ ਮੱਝ, ਕੱਲ੍ਹ ਨੂੰ ਆਪਾਂ ਸਟਾਰਟ ਕਰ ਦੇਣਾ। ਛੋਟੇ ਬੱਚੇ ਨੂੰ 0 ਤੋਂ ਮੰਨ ਲਓ 15 ਦਿਨਾਂ ਦੇ ਵਿੱਚ ਉਹਨੂੰ 5 ml ਆਪਾਂ ਡੋਜ਼ ਦਿੰਨੇ ਹੁੰਦੇ ਆ। ਫਿਰ ਉਹ ਤੋਂ ਬਾਅਦ ਜਦੋਂ ਹੁਣ ਹੋ ਗਿਆ 15 ਤੋਂ 30 ਦਿਨ ਦਾ, ਫਿਰ ਉਹਦੀ ਡੋਜ਼ ਵੱਧ ਜਾਂਦੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਜਿਵੇਂ ਜਿਵੇਂ ਉਹ ਜਿਵੇਂ ਆਹ ਸੀਸੀ ਪਈ ਆ, ਦਿਖਾ ਦੇ ਮਾੜੀ ਜੀ,
ਠੀਕ ਹੈ।
ਇਹ ਆਪਾਂ ਜਿਹੜੀ ਹੁਣ ਨੀਲੀ ਰਾਵੀ ਮੱਝ ਸੂਈ ਹੈ,
ਵੀ ਇਹ ਆ ਵੀ ਕਾਫ ਐਕਟਿਵ ਗੋਲਡ ਤੇ ਬਾਕੀ ਡੋਜ਼ ਆ ਪਿੱਛੇ ਲਿਖੀ ਵੀ ਹੋਈ ਆ ਨਾ।
ਸਾਰੀ ਲਿਖੀ ਹੋਈ ਹੈ ਵੀਰੇ। ਕਿਉਂ ਐਂ ਹੁੰਦਾ ਵੀ ਵੀਰੇ ਇਕੱਲੇ ਇਕੱਲੇ ਦਾ ਫੋਨ ਨਹੀਂ ਚੱਕਿਆ ਜਾਂਦਾ, ਤੁਹਾਨੂੰ ਵੀ ਪਤਾ ਹੈ ਰੋਟੀ ਖਾਣ ਦਾ ਵੀ ਟਾਈਮ ਬਹੁਤ ਔਖਾ ਮਿਲਦਾ, ਸਾਰਾ ਦਿਨ ਹੀ ਲੰਘ ਜਾਂਦਾ। ਦੁਬਾਰਾ ਵੀਰੇ ਘੰਟਾ 10 ਮਿੰਟ ਰੈਸਟ ਕਰਾਂਗੇ, ਫਿਰ ਸੰਨੀਆਂ ਦਾ ਟਾਈਮ ਹੋ ਜਾਊਗਾ 3 ਵਜੇ ਨੂੰ। ਇੱਕ ਅਸੀਂ ਅੱਜ ਲਾਈਵ ਕੱਢਣਾਗਾ, ਉਹ ਜ਼ਰੂਰ ਦੇਖਿਓ ਹਨਾ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਵੀ ਕਰਿਓ। ਜਿਹੜੀ ਉਹ ਕੱਟੀ ਆਪਾਂ ਕਿਸੇ ਵੀ ਜਿਹੜਾ ਲੋੜਵੰਦ ਪਰਿਵਾਰ ਹੈ ਉਹਨੂੰ ਦਾਨ ਕਰਨੀ ਹੈ।
ਹੂੰ।
ਇਹ ਵੀਰੇ ਸਟਾਰਟਿੰਗ 'ਚ ਇਹ ਚੀਜ਼ ਹੁੰਦੀ ਆ ਵੀ ਜਿਵੇਂ ਹੁਣ ਆਹ ਕੱਟੀ ਦਿਖਾ ਦੇ ਕਮਲੇ, 7 ਮਹੀਨਿਆਂ ਦੀ ਹੈ ਵੀਰੇ। ਫਿਰ ਹੁਣ ਜਦੋਂ ਵੀਰੇ ਆਪਾਂ ਨੂੰ ਜਿਹੜੇ ਭੈਣ ਭਰਾ ਸਾਡੇ ਪਿਆਰ ਕਰਦੇ ਨੇ, ਸਾਨੂੰ ਖੁਸ਼ੀ ਬਹੁਤ ਹੁੰਦੀ ਆ। ਸਾਨੂੰ ਦੇਖ ਕੇ ਵੀ ਕਿੰਨੀਆਂ ਭਰਾਵਾਂ ਨੇ, ਕਿੰਨੇ ਆ ਸਾਡੀਆਂ ਭੈਣਾਂ ਨੇ ਕੰਮ ਸਟਾਰਟ ਕਰ ਲਿਆ ਨਾ, ਵੀ ਭੈਣੇ ਤੁਹਾਨੂੰ ਦੇਖ ਕੇ ਹੌਸਲਾ ਬਹੁਤ ਮਿਲਦਾ। ਤੇ ਵੀ ਚੰਗੇ ਕੰਮਾਂ ਦੇ ਵਿੱਚ ਜੇ ਕੋਈ ਅੱਗੇ ਆਉਂਦਾ ਫਿਰ ਖੁਸ਼ੀ ਤਾਂ ਮਿਲਦੀ ਹੈ ਨਾ। ਜਿਵੇਂ ਆਪਾਂ ਵੀਡੀਓ ਪਾਉਣੇ ਆ, ਹੁਣ ਵੀਰੇ ਘੱਟੋ ਘੱਟ ਸਾਨੂੰ ਮਹੀਨਾ ਹੋ ਗਿਆ ਮੈਨੂੰ ਲੱਗਦਾ ਆਪਾਂ ਤਾਂ ਵੀਡੀਓ ਪਈ ਨਹੀਂ ਹੈਗੀ ਕਮਲੇ।
ਮਿਲਦੀ ਆ। ਹੂੰ।
ਸਾਰੇ ਇੰਨੇ ਫੋਨ ਕਰਦੇ ਸੀ ਵੀ ਭੈਣੇ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਕਿਉਂ ਨਹੀਂ ਪਾ ਰਹੇ। ਹੁਣ ਵੀਰੇ ਟਾਈਮ ਹੀ ਨਹੀਂ ਲੱਗਦਾ ਸੀ ਵੀਡੀਓ ਪਾਉਣ ਦਾ, ਤੁਹਾਨੂੰ ਵੀ ਪਤਾ।
ਤੇ ਬਾਕੀ ਭੈਣੇ ਇੱਕ ਇਹਦੇ ਨਾਲ ਡਿਵਰਮਰ ਵੀ ਹੈਗਾ ਹਨਾ ਵੀ।
ਹਾਂ, ਉਹ ਸਭ ਤੋਂ ਜ਼ਰੂਰੀ ਆ। ਜਦੋਂ ਹੁਣ ਬੱਚਾ ਹੋ ਗਿਆ ਨਾ 10 ਕੁ ਦਿਨ ਦਾ, ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਡਿਵਰਮਿੰਗ ਕਰਨੀ ਚਾਹੀਦੀ ਹੈ।
ਹੂੰ।
ਜਿਵੇਂ ਕਿ ਕੀੜੇ ਮਾਰਨ ਵਾਲੀ ਦਵਾਈ, ਛੋਟਾ ਬੱਚਾ ਕਿਉਂਕਿ ਜੋ ਦੁੱਧ ਚੁੰਘਦਾ ਵੀ ਕੋਈ ਫੀਡ ਵਗੈਰਾ ਮਹੀਨੇ ਤੱਕ ਉਹ ਨਹੀਂ ਖਾਂਦਾ ਹੈਗਾ, ਤੇ ਉਹਦੇ ਨਾਲ ਫਿਰ ਕੀੜੇ ਪੈ ਜਾਂਦੇ ਨੇ, ਪੇਟ ਵਾਲੇ ਕੀੜੇ ਹੁੰਦੇ ਨੇ, ਜਿਗਰ ਦੇ ਕੀੜੇ ਹੁੰਦੇ ਨੇ ਹਨਾ, ਉਹ ਕੀੜੇ ਪੈਣੇ ਸਟਾਰਟ ਹੋ ਜਾਂਦੇ ਨੇ।
ਹੂੰ।
ਫਿਰ ਉਹ ਨਾ ਕਟਰੂ ਨੂੰ ਵਧਣ ਫੁੱਲਣ ਨਹੀਂ ਦਿੰਦੇ, ਜਿਹੜੀ ਉਹ ਖੁਰਾਕ ਖਾਂਦਾ ਸਾਰੀ ਉਹਨਾਂ ਨੂੰ ਹੀ ਲੱਗੀ ਜਾਂਦੀ ਹੈ। ਉਹ ਜ਼ਰੂਰ ਦਿਓ, ਇਹਦੇ ਨਾਲ ਉਹ ਫ੍ਰੀ ਮਿਲਦੀ ਹੈ ਇਹ ਲੀਟਰ ਦੇ ਨਾਲ।
ਠੀਕ ਹੈ ਭੈਣੇ। ਠੀਕ ਹੈ ਭੈਣੇ। ਕਾਫ ਐਕਟਿਵ ਗੋਲਡ ਨਾਲ।
ਹਾਂ, ਕਾਫ ਐਕਟਿਵ ਗੋਲਡ ਦੇ ਨਾਲ ਉਹ ਸੀਸੀ ਬਿਲਕੁਲ ਫ੍ਰੀ ਦਿੰਦੇ ਨੇ। ਇਹ ਆਪਾਂ ਦੇਣੇ ਕਿੰਨੇ ਲੀਟਰ ਨੇ? 3 ਲੀਟਰ ਦੇਣੇ ਨੇ ਵੀਰੇ, 3 ਮਹੀਨੇ ਲਗਾਤਾਰ ਇਹ ਕਾਫ ਐਕਟਿਵ ਗੋਲਡ ਇਹ ਪਾਉਣਾਗਾ। ਤੇ ਉਸ ਤੋਂ ਬਾਅਦ ਕੀ ਹੈ, ਜਦੋਂ ਬੱਚਾ ਆਪਣਾ 3 ਮਹੀਨਿਆਂ ਦਾ ਹੋ ਗਿਆ, ਕੱਟੀ ਹੈ ਜਾਂ ਬੱਸੀ ਹੈ ਜਾਂ ਕੱਟਾ, ਜਿਹਨੂੰ ਆਪਾਂ ਸ਼ੌਂਕ ਨਾਲ ਪਾਲਣਾ ਚਾਹੁੰਦੇ ਆ, ਆਉਣ ਵਾਲੇ ਸਮੇਂ 'ਚ ਆਪਾਂ ਮੇਲੇ 'ਚ ਪਾਉਣਾ ਚਾਹੁੰਦੇ ਆ ਹਨਾ।
ਠੀਕ ਹੈ। ਹੂੰ।
ਜਿਵੇਂ 7 ਮਹੀਨਿਆਂ ਦੀ ਕੱਟੀ ਹੈ, ਦੇਖੋ ਆਪਾਂ ਇਹਨੂੰ ਸ਼ੌਂਕ ਨਾਲ ਇਹਨਾਂ ਨੂੰ ਪਾਲ ਰਹੇ ਆ ਸਾਰੀਆਂ ਨੂੰ, ਕਿ ਉਹਦੀ ਬੇਲ ਦੇਖੋ ਕਿੰਨੀ ਸੋਹਣੀ ਹੈ ਹਨਾ। ਜੇ ਆਪਾਂ ਨੂੰ ਸ਼ੌਂਕ ਹੋਊਗਾ ਤਾਂ ਹੀ ਇਹ ਪਲਦੀਆਂ ਨੇ। ਹੁਣ ਤੇ ਜੇ ਹੁਣ ਆਪਾਂ ਇਹ ਦੇਖ ਲਈਏ ਵੀ ਕਿੱਲਿਆਂ ਤੇ ਬੰਨ੍ਹਦੇ ਆ, ਜੇ ਗੋਹਾ ਪਿਆ ਗੋਹਾ ਪਿਆ ਰਹਿਣ ਦੋ, ਉਹ ਚੀਜ਼ਾਂ ਨਹੀਂ ਹੁੰਦੀਆਂ।
ਹੂੰ।
ਵਿੱਚ ਕੁਛ ਕੁ ਜਦੋਂ ਆਪਾਂ ਵੀਡੀਓ ਦੇਖਦੇ ਹੁੰਦੇ ਸੀ ਕਮਲ, ਸਟਾਰਟਿੰਗ 'ਚ ਗਲਵਜ਼ ਜੇ ਚੜਾ ਕੇ ਕੰਮ ਕਰ ਲਿਆ, ਹੁਣ ਵੀ ਉਹ ਕਿਤੇ ਵੀ ਕੋਈ ਦਿਖਦਾ ਹੀ ਨਹੀਂ ਹੈਗਾ ਨਾ।
ਹੂੰ।
ਤਾਂ ਵੀਰੇ ਕਾਰੋਬਾਰ ਹੈ। ਹੁਣ ਮੇਰੇ ਕੱਪੜੇ ਥੋੜੇ ਜ਼ਿਆਦਾ ਗਿੱਲੇ ਨੇ, ਗੋਹੇ ਨਾਲ ਵੀ ਲਿਬੜੇ ਹੋਏ, ਮੈਂ ਤਾਂ ਇੱਥੇ ਪਿੱਛੇ ਖੜੀ ਹਾਂ ਕਿਉਂਕਿ ਬੁਰਾ ਲੱਗਦਾ ਵੀਰੇ ਵੀਡੀਓ ਦੇ ਵਿੱਚ ਹਨਾ, ਸਾਡੇ ਭਰਾ ਵੀ ਦੇਖਦੇ ਨੇ, ਸਾਡੀਆਂ ਭੈਣਾਂ ਦੇਖਦੀਆਂ ਨੇ, ਵੀ ਉਹ ਚੀਜ਼ ਚੰਗੀ ਨਹੀਂ ਲੱਗਦੀ।
ਦੇਖਦੇ ਆ।
ਤੇ ਵੀ ਇਹ ਚੀਜ਼ਾਂ ਨੇ ਜਦੋਂ ਆਪਾਂ ਤਿਆਰ ਕਰਨੀਆਂ ਨੇ ਨਾ, ਫਿਰ ਜਦੋਂ ਮੇਲੇ ਦੇ ਵਿੱਚ ਐ ਖੜੀ ਹੁੰਦੀ ਆ, ਸੋਹਣੀ ਲੱਗਦੀ ਆ ਉਹ ਚੀਜ਼। ਵੀ ਇਹ ਮੈਂ ਇਹੀ ਦੱਸਦੀ ਆ ਵੀ ਇਹ ਸਾਰੇ ਵਾਸਤੇ ਆਪਾਂ ਪਾਲਣੀਆਂ ਕਿਵੇਂ ਨੇ। 3 ਮਹੀਨੇ ਜਦੋਂ ਇਹ ਲਗਾਤਾਰ ਦੇਤੀ, ਇੱਕ ਬੱਚੇ ਨੂੰ ਇੱਕ ਸੀਸੀ 1 ਮਹੀਨੇ 'ਚ ਲੱਗ ਜਾਂਦੀ ਹੈ, ਠੀਕ ਹੈ।
ਹੂੰ, ਲੱਗ ਜਾਂਦੀ ਹੈ।
3 ਮਹੀਨੇ ਇਹ ਦੇਣੀ ਆ ਲਗਾਤਾਰ। ਉਸ ਤੋਂ ਬਾਅਦ ਆਪਾਂ ਜਿਹੜਾ ਮਿੰਨ 27 ਪਾਉਣੇ ਆ, ਆਹ ਭਈਆ ਖਾਲੀ ਬਾਲਟੀ ਆ ਦਿਖਾ ਦੇ ਕਮਲ।
ਕਿਉਂਕਿ ਅਸੀਂ ਵੀਰੇ ਬਾਲਟੀ ਹੀ ਮੰਗਾਉਣੇ ਹੁੰਦੇ ਆ। ਹੁਣ ਜਿਵੇਂ ਹੁਣ ਇੰਨੀਆਂ ਕੱਟੀਆਂ ਨੇ ਤੇ ਬਾਕੀ ਪਸ਼ੂ ਨੇ ਵੀ ਨਹੀਂ ਸਹੀ ਨਹੀਂ ਆਉਂਦਾ ਹੈਗਾ, ਕਿਉਂ ਜੇ ਕਿਲੋ 2 ਕਿਲੋ ਦੀ ਪੈਕਿੰਗ ਮੰਗਾਵਾਂਗੇ ਤਾਂ 4-5 ਦਿਨ ਹੀ ਕੱਟੂਗੀ, ਸਾਰੀ ਲੱਗ ਜਾਂਦੀ ਹੈ। ਹੁਣ ਆਹ ਸਾਰੇ ਆਪਣੇ ਉਧਰ ਵੀ ਉਹ ਕਟਰੂ ਦਿਖਾ ਦਿਓ, ਨੀਲੀ ਰਾਵੀ ਉਹ ਕੱਟਾ, ਹੁਣ ਉਹ ਤੇ ਸਟਾਰਟ ਕੀਤਾ, ਇਹ ਕਾਫ ਐਕਟਿਵ ਗੋਲਡ ਉਹਤੇ ਸਟਾਰਟ ਕੀਤਾ।
ਲੱਗ ਜਾਂਦੀ ਹੈ।
ਤੁਹਾਨੂੰ 3 ਮਹੀਨਿਆਂ ਨੂੰ ਉਹਦੀ ਗਰੋਥ ਅਸੀਂ ਦਿਖਾਵਾਂਗੇ ਵੀ ਕਿੰਨੀ ਸੋਹਣੀ ਤਿਆਰ ਹੋਈ ਹੈ। ਇਹਦੇ ਨਾਲ ਆਪਾਂ ਨੂੰ ਫਾਇਦੇ ਕੀ ਨੇ ਇਹਦੇ ਕਾਫ ਐਕਟਿਵ ਗੋਲਡ ਦੇ? ਇੱਕ ਤਾਂ ਨਾ ਕਟਰੂ ਵੱਧਦਾ ਫੁੱਲਦਾ ਗਾ, ਇੱਕ ਉਹਦੀ ਹਾਈਟ ਬਹੁਤ ਸੋਹਣੀ ਬਣ ਜਾਂਦੀ ਹੈ, ਤੇ ਜਿਵੇਂ ਆਪਾਂ ਕੋਈ ਫੀਡ ਵਗੈਰਾ ਪਾਉਣੇ ਆ ਉਹ ਉਹਨੂੰ ਲੱਗਣ ਲੱਗ ਜਾਂਦੀ ਹੈ। ਜੇ ਕਹਿੰਦੇ ਹੁੰਦੇ ਨੇ ਵੀ ਮਿਹਦਾ ਸਹੀ ਹੋਊਗਾ ਫੇਰ ਹੀ ਚੀਜ਼ ਪਚਦੀ ਹੈ, ਹਨਾ?
ਹੂੰ।
ਜੇ ਆਪਣਾ ਸਰੀਰ ਹੀ ਸਹੀ ਨਹੀਂ ਤਾਂ ਖਾਧਾ ਪੀਤਾ ਵੀ ਪਚਦਾ ਨਹੀਂ ਹੈਗਾ।
ਹੂੰ।
ਤੇ ਉਸ ਤੋਂ ਬਾਅਦ ਤੁਸੀਂ ਮਿਨ 27 ਸਟਾਰਟ ਕਰ ਦਿਓ।
ਪਚਦਾ ਨਹੀਂ ਹੈਗਾ।
ਛੋਟੇ ਬੱਚੇ ਜੋ 3 ਮਹੀਨਿਆਂ ਦਾ ਹੋ ਗਿਆ, ਇੱਕ ਚਮਚਾ ਸਵੇਰੇ, ਜਿਵੇਂ ਆਪਾਂ ਥੋੜੀ ਥੋੜੀ ਫੀਡ ਪਾਉਣੇ ਆ ਜਾਂ ਥੋੜੀ ਜਿਹੀ ਤੂੜੀ ਸੰਨੀ ਰਲਾ ਕੇ ਰੱਖਣ ਲੱਗੇ, ਇੱਕ ਚਮਚਾ ਸ਼ਾਮ ਨੂੰ ਉਹ ਪਾਉਣਾ ਸਟਾਰਟ ਕਰ ਦਿਓ।
ਹੂੰ। ਹੂੰ।
ਨਾਲ ਜੇ ਪਾਉਣਾ ਆਪਾਂ H+ 50 gold, ਉਹ ਵੀ ਦੇ ਸਕਦੇ ਆ ਆਪਾਂ, ਜਿਵੇਂ ਬੱਚੇ ਨੂੰ ਆਪਾਂ ਰੋਟੀ ਤੇ ਲਾ ਕੇ ਦੇ ਸਕਦੇ ਆ, ਉਹਦੇ ਨਾਲ ਸ਼ਾਈਨਿੰਗ ਬਹੁਤ ਸੋਹਣੀ ਆਉਂਦੀ ਹੈ ਪਿੰਡੇ ਤੇ।
ਹੂੰ। ਹੂੰ।
ਹੁਣ ਵਿੱਚ ਵੀਰ ਪਤਾ ਕੀ ਹੁੰਦੇ ਨੇ, ਆਖਣਗੇ ਜੇ ਹਾਂ ਇਹ ਚੀਜ਼ਾਂ ਤੇ ਕੱਟੀਆਂ ਪਾਲਣ ਲੱਗ ਗਈਆਂ ਜਾਂ ਕਿਵੇਂ, ਆਪਾਂ ਦੇਖਦੇ ਹੁੰਦੇ ਕਮੈਂਟ ਕਿਸੇ ਦਾ ਹੁੰਦਾ 100 ਚੋਂ ਇੱਕ ਅੱਧਾ ਵੀ ਫੇਰ ਤਾਂ ਵੀ ਬਰੀਡ ਤੇ ਕੰਮ ਕਰਨ ਦੀ ਲੋੜ ਨਹੀਂ।
ਹਾਂ ਹਾਂ।
ਫਿਰ ਐਵੇਂ ਤਾਂ ਵੀਰੇ ਜੇ ਹੁਣ ਜਿਹੜਾ ਹੁਣ ਪਹਿਲਾਂ ਵਾਲਾ ਟਾਈਮ ਸੀਗਾ, ਉਦੋਂ ਦਵਾਈਆਂ ਵੀ ਨਹੀਂ ਲੈਂਦੇ ਹੁੰਦੇ ਸੀ ਸਾਡੇ ਬਜ਼ੁਰਗ, ਕਿਉਂਕਿ ਉਹਦੇ ਖਾਣੇ ਪੀਣੇ ਬਹੁਤ ਸੋਹਣੇ ਸੀ, ਵਧੀਆ ਸੀਗੇ, ਹਨਾ?
ਹੂੰ। ਹੂੰ।
ਫਿਰ ਤਾਂ ਆਪਾਂ ਡਾਕਟਰਾਂ ਦੇ ਜਾਣ ਦੀ ਵੀ ਲੋੜ ਨਹੀਂ ਹੈਗੀ, ਠੀਕ ਆ? ਵੀ ਇਹ ਚੀਜ਼ ਹੁੰਦੀ ਹੈ ਵੀਰੇ। ਹੁਣ ਜਿਵੇਂ ਮੇਲਾ ਲੱਗਣ ਜਾ ਰਿਹਾ ਆਪਣੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ, ਉੱਥੇ ਕਿੰਨੇ ਪ੍ਰਕਾਰ ਦੀਆਂ ਫੀਡਾਂ ਆਉਣਗੀਆਂ, ਕਿੰਨੇ ਪ੍ਰਕਾਰ ਦੇ ਇਹ ਪ੍ਰੋਡਕਟ ਆਉਣਗੇ, ਫਿਰ ਯੂਨੀਵਰਸਿਟੀ ਕਿਉਂ ਮੇਲੇ ਲੱਗਣ ਦਿੰਦੀ ਹੈ?
ਹੂੰ।
ਕਿਉਂ ਉਹਨਾਂ ਦੇ ਸਟਾਲਾਂ ਲੱਗਦੀਆਂ ਨੇ?
ਤੇ ਬਾਕੀ ਭੈਣੇ ਯੂਨੀਵਰਸਿਟੀ ਖੁਦ ਰეკਮੈਂਡ ਕਰਦੀ ਆ ਵੀ ਮਤਲਬ ਉੱਥੋਂ ਦੇ ਜਿਹੜੇ ਡਾਕਟਰ ਆ ਉਹ ਖੁਦ ਕਹਿੰਦੇ ਨੇ।
ਹਾਂ, ਕਰਦੇ ਨੇ, ਕਹਿੰਦੇ ਨੇ ਅਸੀਂ, ਮੈਂ ਹੁਣ ਟ੍ਰੇਨਿੰਗ ਲੈਤੀ ਆ, ਡਾਕਟਰ ਉੱਥੇ ਆ ਕੇ ਟ੍ਰੇਨਿੰਗ ਦਿੰਦੇ ਸੀਗੇ, ਉਹ ਦੱਸਦੇ ਨੇ, ਸਾਰੀਆਂ ਕੰਪਨੀਆਂ ਦੇ ਆਉਂਦੇ ਨੇ, ਸਾਰੇ ਦੱਸਦੇ ਨੇ ਵੀ ਐਵੇਂ ਚੀਜ਼ ਸਟਾਰਟ ਕਰਨੀ, ਐਵੇਂ ਕਰਨਾ, ਹਨਾ, ਨਾ ਭੈਣੇ ਇਹ ਕੰਮ ਨਾ ਕਰ।
ਹੂੰ।
ਫਿਰ ਉਹ ਸਟਾਲਾਂ ਘੱਟੋ ਘੱਟ ਤੋਂ ਗਿਣਤੀ ਤੋਂ ਬਾਹਰ ਹੁੰਦੀਆਂ ਨੇ ਕਮਲ, ਵੀ ਮੰਨ ਕੇ ਚੱਲੋ ਜਿਵੇਂ ਆਪਾਂ ਕਹਿੰਦੇ ਨੇ ਆਪਾਂ ਬੱਚੇ ਦੀ ਐਡਮਿਸ਼ਨ ਕਰਾਉਣੀ ਆ, ਉੱਥੇ ਸਟਾਲਾਂ ਲਈ ਵੀ ਟਾਈਮ ਨਹੀਂ ਹੁੰਦਾ ਹੈਗਾ, ਵੀ ਉਹ ਜਿਵੇਂ ਆਪਾਂ ਡਾਕੂਮੈਂਟ ਕਹਿੰਦੇ ਵੀ ਭਰੇ ਜਾਂਦੇ ਨੇ, ਫਾਰਮ ਭਰੇ ਜਾਂਦੇ ਨੇ, ਉਹ ਬੁੱਕ ਹੋ ਜਾਂਦੀਆਂ ਨੇ ਸਾਰੀਆਂ ਸਟਾਲਾਂ, ਵੀ ਉੱਥੇ ਜਗ੍ਹਾ ਵੀ ਨਹੀਂ ਰਹਿੰਦੀ, ਕੁਛ ਵੀਰ ਤਾਂ ਬਾਹਰ ਸਟਾਲਾਂ ਲਾਉਂਦੇ ਨੇ, ਹਨਾ।
ਹੂੰ। ਹੂੰ, ਨਹੀਂ ਹੁੰਦਾ ਗਾ। ਹੂੰ।
ਫਿਰ ਯੂਨੀਵਰਸਿਟੀ ਕਿਉਂ ਪਰਮਿਸ਼ਨ ਦੇ ਰਹੀ ਹੈ ਇਹ ਚੀਜ਼ਾਂ ਦੀ? ਠੀਕ ਹੈ, ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ।
ਕਿਉਂ ਦੇ ਰਹੀ ਆ?
ਦੇਖੋ ਵੀ ਅੱਜ ਦੇ ਯੁੱਗ ਦੇ ਵਿੱਚ ਕੋਈ ਕਮਲਾ ਨਹੀਂ ਹੈਗਾ। ਜੇ ਹੁਣ ਆਪਾਂ ਬਿਮਾਰ ਹੁੰਨੇ ਆ, ਆਪਾਂ ਵੀ ਤਾਂ ਮੈਡੀਕਲ ਤੇ ਜਾਂਦੇ ਹੀ ਆ, ਫਿਰ ਤਾਂ ਆਪਾਂ ਮੈਡੀਕਲ ਦਵਾਈਆਂ ਵੀ ਛੱਡ ਦੋ, ਜੇ ਇਹ ਚੀਜ਼ਾਂ ਛੱਡਦੇ ਫਿਰ ਉਹੀ ਹਾਲ ਹੁਣ ਪਸ਼ੂਆਂ ਦਾ, ਕਿਉਂਕਿ ਪਸ਼ੂ ਅੱਗੇ ਬਾਹਰ ਆਪਾਂ ਛੱਡਦੇ ਹੁੰਦੇ ਸੀ, ਸਾਡੇ ਬਜ਼ੁਰਗ ਬਾਹਰ ਲੈ ਕੇ ਜਾਂਦੇ, ਸਵੇਰੇ ਪਸ਼ੂ ਛੱਡ ਲੈਣਾ, ਰੋਟੀ ਖਾ ਕੇ ਸ਼ਾਮ ਨੂੰ 5-6 ਵਜੇ ਆਪਾਂ ਲੈ ਕੇ ਆਉਂਦੇ, ਫਿਰ ਘਰ ਦੀ ਖੁਰਾਕ ਆਪਾਂ ਸੰਨੀ ਰਲਾ ਕੇ ਰੱਖਦੇ, ਉਹ ਖਾਂਦੀਆਂ ਸੀਗੀਆਂ, ਹਨਾ।
ਜਾਂਦੇ ਆ, ਦਵਾਈ ਲੈਂਦੇ ਆ। ਹੂੰ। ਹੂੰ। ਹਾਂਜੀ।
ਵੀ ਹੁਣ ਪਸ਼ੂ ਇੱਕ ਥਾਂ ਹੀ ਖੜਾ ਰਹਿੰਦਾ, ਠੀਕ ਹੈ। ਹੁਣ ਵੀ ਇਹ ਚੀਜ਼ਾਂ ਬਈ ਬਿਲਕੁਲ ਖਤਮ ਹੋ ਗਈਆਂ। ਹੁਣ ਇਹ ਚੀਜ਼ਾਂ ਨਾਲ ਨਾਲ ਆਪਾਂ ਨਹੀਂ ਕਹਿੰਦੇ ਵੀ ਇਕੱਲੀਆਂ ਇਹੀ ਦੋ ਵੀ ਇਹਦੇ ਨਾਲ ਹੀ ਫਿਰ ਵੀ ਪਲ ਜਾਣਗੀਆਂ ਇਹ, ਨਾਲ ਨਾਲ ਚੰਗੀਆਂ ਖੁਰਾਕਾਂ ਵੀ ਦਿਓ, ਘਰ ਦੀ ਖੁਰਾਕ, ਜਿਵੇਂ ਆਪਾਂ ਚਿੱਟਾ ਦਾਣਾ ਆਟਾ ਉਹ ਪਾਉਣੇ ਆ, ਕੁਛ ਵੀ ਹੈ, ਜਿਵੇਂ ਘਰ ਦੀ ਆਟਾ ਦਾਣਾ ਹੋ ਗਿਆ, ਲੇਟੀ ਹੋ ਗਈ, ਹੈ ਨਾ, ਉਹ ਨਾਲ ਥੋੜ੍ਹੀ ਥੋੜ੍ਹੀ ਸਟਾਰਟ ਕਰੋ, ਫਿਰ ਗਰੋਥ ਬਹੁਤ ਸੋਹਣੀ ਬਣਦੀ ਹੈ।
ਹੂੰ।
ਪਰ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਵੀ ਇਹ ਨਹੀਂ ਹੈਗਾ ਇਕੱਲੀ ਮਿਹਨਤ ਤੋਂ ਬਿਨਾਂ ਨਹੀਂ ਇਹ ਪਲਦੀਆਂ ਹੈਗੀਆਂ। ਹੁਣ 1:30 ਵੱਜ ਗਿਆ, ਸਵੇਰ ਤੋਂ ਸਾਰਾ ਦਿਨ ਇਹਨਾਂ ਦੇ ਵਿੱਚ ਹੀ ਹੈ। ਹੁਣ 2 ਵੱਜਣਗੇ, 3 ਵਜੇ ਫੇਰ ਸੰਨੀ ਦਾ ਟਾਈਮ ਆ, ਘੰਟਾ 10 ਮਿੰਟ ਮਸਾਂ ਚਾਹ ਪੀਣ ਦਾ ਟਾਈਮ ਮਿਲਦਾ ਹੁੰਦਾ।
ਵੀ ਇਹ ਚੀਜ਼ ਦਾ ਰਿਜ਼ਲਟ ਵੀ ਬਹੁਤ ਵਧੀਆ। ਹੁਣ ਉਹ ਬਾਲਟੀਆਂ ਦਿਖਾ ਸਕਦੇ ਹੋ ਜੇ ਵਾਲਾ, ਹੁਣ ਇੱਕ ਬਾਲਟੀ ਆਹ ਪਈ ਐ, ਮੈਨੂੰ 27, ਤਿੰਨ ਬਾਲਟੀਆਂ ਉਹ ਪਈਆਂ ਨੇ।
ਹੂੰ
ਅਸੀਂ ਵੀਰੇ ਇਕੱਠੀ ਪੈਕਿੰਗ ਮੰਗਾਉਣੇ ਹੁੰਦੇ ਆ ਵੀ ਫਿਰ ਉਹ ਲਗਾਤਾਰ ਵੀ ਵਧੀਆ ਟਾਈਮ ਲੰਘ ਜਾਂਦਾ, ਨਾਲ ਤਾਂ ਮਹੀਨਾ ਲੰਘ ਜਾਂਦਾ ਉਹ ਚੀਜ਼ ਨਾਲ।
ਹੂੰ
ਤੇ ਫਿਰ ਨਾਲੇ ਇਹ ਜਿਹੜੇ ਐਕਟਿਵ ਗੋਲਡ ਵਾਲਾ, ਇਹਦਾ ਰਿਜ਼ਲਟ 100% ਮਿਲ ਰਿਹਾ ਸਾਨੂੰ। ਤਾਂ ਅਸੀਂ ਤਿਆਰ ਕਰ ਰਹੇ ਹਾਂ ਕੱਟੀਆਂ। ਆਉਣ ਵਾਲੇ ਸਮੇਂ 'ਚ ਮੈਨੂੰ ਵੀ ਐਂ ਵੀ ਉਹ ਬੂਰੀ ਕੱਟੀ ਆ, ਇੱਕ ਉਹ ਛੱਬੋ ਆਪਾਂ ਬੱਸੀ ਤਿਆਰ ਕਰ ਰਹੇ ਹਾਂ, ਤੇ ਇੱਕ ਹੁਣ ਆਹ ਨੀਲੀ ਰਾਵੀ ਦਾ ਕੱਟਾ ਹੋ ਗਿਆ, ਇਹ ਵੀ ਬਹੁਤ ਸੋਹਣਾ ਹੈਗਾ, ਵੀ ਇਹ ਆਪਾਂ ਮੇਲੇ 'ਚ ਪਾਈਏ।
ਹੂੰ
ਜੇ ਆਉਣ ਵਾਲੇ ਸਮੇਂ ਨਾਲ ਆਪਾਂ ਨੂੰ ਲੱਗਿਆ ਇਹਨਾਂ 'ਚੋਂ ਕੋਈ ਵੀ ਵੀ ਬਹੁਤ ਸੋਹਣਾ ਤਿਆਰ ਹੋ ਗਿਆ। ਪਰ ਇਹ ਦੱਸਦੇ ਉਹਦੇ ਲਈ ਹੁੰਦੇ ਆ ਵੀ ਜਿਹੜੇ ਵੀਰ ਸਾਨੂੰ ਪਿਆਰ ਕਰਦੇ ਨੇ।
ਹੂੰ।
ਇਕੱਲੇ ਇਕੱਲੇ ਦਾ ਵੀਰੇ ਨਹੀਂ ਫੋਨ ਸੁਣਿਆ ਜਾਂਦਾ, ਕਈ ਵਾਰੀ ਕੰਮ ਦੇ ਵਿੱਚ ਚੱਕਿਆ ਵੀ ਨਹੀਂ ਜਾਂਦਾ ਫੋਨ, ਹਨਾ।
ਨਹੀਂ ਸੁਣਿਆ।
ਵੀ ਉਹ ਚੀਜ਼ਾਂ ਵਾਸਤੇ ਚਲੋ ਫਿਰ ਆਪਾਂ ਵੀਡੀਓ ਬਣਾ ਦਿੰਦੇ ਆ ਵੀ ਚਲੋ ਸਾਰਿਆਂ ਤੱਕ ਨਾਲ ਤਾਂ ਉਹ ਵੀਡੀਓ ਚਲੀ ਜਾਂਦੀ ਹੈ, ਨਾਲੇ ਵਾਲਾ ਦੇਖ ਲੈਂਦਾ। ਵੀਰੇ ਇੱਕ ਨਾ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ, ਫਿਰ ਅੱਧੀ ਗੱਲ ਪਤਾ ਲੱਗ ਜਾਂਦੀ ਹੈ, ਅੱਧੀ ਗੱਲ ਪਤਾ ਨਹੀਂ ਲੱਗਦੀ ਵੀ ਕਿਵੇਂ ਇਹ ਬੱਚਾ ਆਪਾਂ ਤਿਆਰ ਕਰਨਾ, ਕਿਵੇਂ ਕੀ ਗੱਲਬਾਤ ਹੈ, ਹਨਾ। ਤੇ ਹੁਣ 15-20 ਦਿਨ ਹੋ ਗਏ ਸਾਥੋਂ ਵੀਡੀਓ ਬਣੀ ਨਹੀਂ ਸੀ। ਚੱਲ ਹੁਣ ਮੈਂ ਵੀ ਸੋਚਿਆ ਵੀ ਭੈਣਾਂ ਦੇ ਬਹੁਤ ਫੋਨ ਆ ਰਹੇ ਸੀ ਵੀ ਭੈਣੇ ਜਿਹੜਾ ਕਟਰੂ ਆ ਸਟਾਰਟਿੰਗ ਤੋਂ ਉਹਨੂੰ ਕਿਵੇਂ ਤਿਆਰ ਕਰਨਾ, ਕੀ ਉਹਨੂੰ ਪਾਉਣਾ ਚਾਹੀਦਾ, ਵੀ ਇਹ ਚੀਜ਼ਾਂ ਤੁਹਾਨੂੰ ਦੱਸਤੀਆਂ ਵੀਰੇ।
ਹੂੰ।
ਕਾਫ ਐਕਟਿਵ ਗੋਲਡ ਪਹਿਲਾਂ ਤਾਂ ਇਹ ਸਟਾਰਟ ਕਰ ਦਿਓ, 3 ਮਹੀਨੇ 3 ਸੀਸੀਆਂ ਲੱਗਣਗੀਆਂ ਇਹ ਲਗਾਤਾਰ ਇਹ ਦਿਓ। ਉਸ ਤੋਂ ਬਾਅਦ ਵੀ ਮਿਨ 27 ਉਹ ਸਟਾਰਟ ਕਰ ਦਿਓ।
ਮੈਨੇ 27।
ਉਹ ਵੀ ਐਂ ਆ, ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਉਹਦੀ ਡੋਜ਼ ਵੱਧਦੀ ਜਾਂਦੀ ਹੈ।
ਹੂੰ।
ਤੁਸੀਂ ਇੱਕ ਵਾਰੀ ਨਾ ਇਹ ਵਰਤ ਕੇ ਜ਼ਰੂਰ ਦੇਖਿਓ ਵੀ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਇਹਦੇ ਨਾਲ ਤੁਹਾਨੂੰ ਰਿਜ਼ਲਟ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਬਾਕੀ ਹੁਣ ਬਾਕੀ ਅੱਜ ਕੱਲ੍ਹ ਕੋਈ ਕੰਮ ਵਾਲਾ ਕੋਈ ਨਹੀਂ ਹੈਗਾ ਨਾ।
ਮਿਲ ਰਿਹਾ, ਸਹੀ ਗੱਲ।
ਚਲੋ ਜੇ ਵਾਲਾ ਕਿਲੋ ਦੀ ਜਾਂ 2 ਕਿਲੋ ਦੀ ਪੈਕਿੰਗ ਲਿਆ, ਉਹਨੂੰ ਮਹੀਨੇ 'ਚ ਹੀ ਪਤਾ ਲੱਗ ਜਾਂਦਾ ਰਿਜ਼ਲਟ ਵੀ ਕਿਵੇਂ ਆ ਰਿਹਾ।
ਮਹੀਨੇ 'ਚ ਹੀ ਪਤਾ ਲੱਗ ਜਾਂਦਾ।
ਪਰ ਇਹਦੀ ਮੰਗ ਬਹੁਤ ਜ਼ਿਆਦਾ ਹੈ, ਡਿਮਾਂਡ ਬਹੁਤ ਜ਼ਿਆਦਾ ਹੈ ਇਹਦੀ। ਜੇ ਹੁਣ ਅਗਲੇ ਨੂੰ ਰਿਜ਼ਲਟ ਮਿਲਦਾ ਹੋਊ ਫੇਰ ਹੀ ਅਗਲਾ ਲੈਂਦਾ ਹੋਊ ਨਾ।
ਹੂੰ। ਫੇਰ ਹੀ ਵਾਲਾ ਲੈਂਦਾ।
ਹੁਣ ਆਪਣੀ ਤਾਂ ਕੰਪਨੀ ਨਾ ਹੀ ਆਪਾਂ ਇਹ ਵੇਚਦੇ ਹਾਂ, ਤੇ ਉਹ ਵੀਰ ਸਾਨੂੰ ਪੁੱਛਣ ਲੱਗ ਜਾਂਦੇ, ਆਪਾਂ ਕਹਿੰਦੇ ਆ ਵੀਰੇ ਵੀ ਮੈਡੀਕਲ ਤੋਂ ਪਤਾ ਕਰ ਲਓ।
ਹਾਂ,
ਕਹਿੰਦੇ ਨੇ ਭੈਣੇ ਮੈਡੀਕਲਾਂ ਤੇ ਆ ਨਹੀਂ ਰਿਹਾ ਵੀਰੇ। ਇਹ ਕਹਿੰਦੇ ਹੁੰਦੇ ਨੇ ਤਾਂ ਵੀ ਇਹ ਚੀਜ਼ਾਂ ਜਿਹੜੇ ਵਧੀਆ ਚੀਜ਼ਾਂ ਨੇ। ਹੁਣ ਜਿਹੜਾ ਕੂੜ ਕਬਾੜ ਆ ਉਹ ਤਾਂ ਸੜਕਾਂ ਤੇ ਵੀ ਪਿਆ ਗਾ, ਠੀਕ ਆ, ਉੱਥੋਂ ਵੀ ਮਿਲ ਜਾਂਦਾ।
ਪਿਆ ਗਾ।
ਪਰ ਉਹ ਹੁੰਦਾ ਵੀ 2 ਰੁਪਏ ਵੱਧ ਲਾ ਲਓ। ਜੇ ਚੱਲ ਆਪਾਂ ਕਈ ਵਾਰੀ ਕਹਿ ਦਿੰਦੇ ਆ, ਜੇ ਆਪਾਂ ਇੱਕ ਤਾਂ ਹੋ ਗਈ, ਜੇ ਆਪਾਂ ਗੋਲੀ ਲਿਆਉਣੇ ਆ ਕੋਈ ਦਵਾਈ ਰੁਪਈਏ ਦੀ ਵੀ ਮਿਲ ਜਾਂਦੀ, 2 ਰੁਪਏ ਦੀ ਇੱਕ ਗੋਲੀ ਹੁੰਦੀ ਵੀ 5 ਰੁਪਏ ਦੀ, ਉਹਦੇ ਵਿੱਚ ਕੁਛ ਤਾਂ ਖਾਸ ਹੋਊਗਾ ਹਨਾ, ਵੀ ਫਰਕ ਤਾਂ ਹੁੰਦਾ ਹੀ ਹੈ ਵੀ ਕੋਈ ਵੀ ਚੀਜ਼ ਦੇ ਵਿੱਚ।
ਹੁੰਦਾ ਹੀ ਹੈ।
ਇੱਕ ਹੁਣ ਕੋਈ ਸੂਟ ਜਿਵੇਂ ਆਪਾਂ ਆਪਦੀ ਗੱਲ ਕਰ ਲਾ, ਮੈਂ 500 ਦਾ ਵੀ ਆ ਜਾਂਦਾ, ਕੋਈ 5000 ਦਾ ਵੀ ਹੈ, ਫਿਰ ਉਹਦੇ ਵਿੱਚ ਕੱਪੜੇ ਦਾ ਵੀ ਫਰਕ ਤਾਂ ਹੋਊਗਾ। ਪਰ ਜਿਹੜੀ ਵਧੀਆ ਚੀਜ਼ ਹੈ ਜੇ ਆਪਾਂ ਬੱਚਿਆਂ ਨੂੰ ਪਾਵਾਂਗੇ ਉਹਦਾ ਰਿਜ਼ਲਟ ਵੀ ਆਪਾਂ ਨੂੰ ਵਧੀਆ ਹੀ ਮਿਲੂਗਾ ਨਾ।
ਹੂੰ ਹੂੰ
ਤੇ ਬਾਕੀ ਵੀਰੇ ਬਸ ਇਹੀ ਸੀਗਾ ਵੀਡੀਓ ਬਣਾਉਣ ਦਾ ਅੱਜ ਦਾ, ਵੀ ਤੁਸੀਂ ਆਪਦੇ ਬੱਚਿਆਂ ਲਈ ਜਿਵੇਂ ਆਪਣੇ ਕੱਟੀ ਹੈ ਜਾਂ ਬੱਸੀ ਹੈ ਜਾਂ ਕੱਟਾ ਕੋਈ ਆਪਾਂ ਵਧੀਆ ਤਰੀਕੇ ਨਾਲ ਤਿਆਰ ਕਰਨਾ ਚਾਹੁੰਦੇ ਆ, ਤਾਂ ਇਹ ਚੀਜ਼ ਪਹਿਲਾਂ ਸਟਾਰਟ ਕਰੋ। ਉਸ ਤੋਂ ਬਾਅਦ ਮੈਨੂੰ 27 ਪਾਉਣ ਲੱਗ ਜਾਓ, ਫਿਰ ਤੁਹਾਨੂੰ ਆਪਣੇ ਆਪ ਹੀ 6 ਮਹੀਨਿਆਂ 'ਚ ਰਿਜ਼ਲਟ ਤੁਹਾਨੂੰ ਆਪ ਹੀ ਦੱਸ ਦੇਣਗੀਆਂ ਵੀ ਆਪਾਂ ਉਹੀ ਵੀਡੀਓ ਪਾਈ।
ਹੂੰ
ਪਹਿਲਾਂ ਵੀਰੇ ਅਸੀਂ ਵੀਡੀਓ ਪਾਈ ਨਹੀਂ ਸੀਗੀ, ਠੀਕ ਹੈ, ਵਿੱਚ ਵਾਲਾ ਕਹਿੰਦਾ ਵੀ ਪ੍ਰਮੋਸ਼ਨ ਕਰਦੇ ਨੇ। ਪਹਿਲਾਂ ਅਸੀਂ ਮੰਗਾਈਆਂ ਸੀ ਇਹ ਸੀਸੀਆਂ, ਵੀ ਜਿਹੜੀ ਸੱਬੋ ਬੱਸੀ ਆਪਣੀ ਉਹਨੂੰ ਦਿੱਤੀ ਸੀ ਆਪਾਂ ਇਹ। ਫਿਰ ਮੈਨੂੰ ਐਂ ਲੱਗਿਆ ਵੀ ਹਾਂ ਬਹੁਤ ਸੋਹਣੀ ਗਰੋਥ ਕਰ ਰਹੀ ਹੈ ਇਹ ਹਨਾ। ਉਹਦੀ ਤੂੰ ਦਿਖਾ ਦੇ ਹਾਈਟ ਵੀ ਦਿਖਾ ਦੇ, ਜਿਵੇਂ ਉਹ 2 ਕੁ ਮਹੀਨਿਆਂ ਦੀ ਹੈ, 2.5-3 ਮਹੀਨਿਆਂ ਦੀ, ਵੀ ਉਹ ਚੀਜ਼ ਨਾ ਉਹ ਬਹੁਤ ਸੋਹਣੀ ਹੈ, ਜਿਵੇਂ ਗੁੰਦਮਾ ਜਿਹਾ ਸਰੀਰ ਬਣ ਗਿਆ, ਉਹਦਾ ਸ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ।
ਹੂੰ ਹੂੰ।
ਤੇ ਫਿਰ ਉਹ ਆਪਾਂ ਨੂੰ ਪਤਾ ਲੱਗ ਗਿਆ, ਫਿਰ ਆਪਾਂ ਵੀਡੀਓ ਬਣਾਈ ਹੈ ਵੀ ਨਹੀਂ ਬਈ ਅਸੀਂ ਵੀ ਨਹੀਂ ਚਾਹੁੰਦੇ ਵੀ ਜਿਹਨੇ ਕਿਸੇ ਨੇ ਮਿਹਨਤ ਦੀ ਕਮਾਈ ਕਰਕੇ ਪੈਸਾ ਕਮਾਇਆ ਹੋਵੇ ਕਿਸੇ ਦਾ ਬਰਬਾਦ ਹੋਵੇ ਨਾ, ਸਾਨੂੰ ਕਿਹੜਾ ਉਹ 'ਚੋਂ ਕੁਛ ਮਿਲਣਾ ਗਾ।
ਪਤਾ ਲੱਗਿਆ। ਬਰਬਾਦ ਹੋਵੇ।
ਵੀ ਆਪਾਂ ਤਾਂ ਪਹਿਲਾਂ ਉਹ ਚੀਜ਼ ਵਰਤਦੇ ਹਾਂ, ਫੇਰ ਦੱਸਦੇ ਹਾਂ।
ਵੀਰੇ ਅਸੀਂ ਆਪ ਵਰਤਦੇ ਹਾਂ ਪਹਿਲਾਂ, ਫੇਰ ਆਪਾਂ ਵੀਡੀਓ ਪਾਉਣੇ ਹੁੰਦੇ ਆ। ਵੀ ਨਹੀਂ ਆਪਾਂ ਕਿਸੇ ਦੀ, ਪਹਿਲੀ ਗੱਲ ਤੁਸੀਂ ਸਾਰੀਆਂ ਵੀਡੀਓ ਸਾਡੇ ਚੈੱਕ ਕਰ ਸਕਦੇ ਹੋ ਵੀ ਕਿੰਨੀਆਂ ਕੁ ਅਸੀਂ ਜਿਹੜੀਆਂ ਪ੍ਰੋਡਕਟ ਦੀਆਂ ਅਸੀਂ ਵੀਡੀਓ ਪਾਈਆਂ ਹੋਈਆਂ ਨੇ।
ਹੂੰ
ਪ੍ਰਮੋਸ਼ਨਾਂ ਉਹ ਚੀਜ਼ਾਂ ਦੀਆਂ ਹੁੰਦੀਆਂ ਨੇ ਵੀ ਮਾੜੀਆਂ ਚੀਜ਼ਾਂ ਦੀ ਕਦੇ ਵੀ ਪ੍ਰਮੋਸ਼ਨ ਨਾ ਕਰੋ। ਮੈਂ ਤਾਂ ਇਹ ਚੀਜ਼ ਮੈਂ ਵੀ ਕਹਿੰਦੀ ਨੇ ਵੀ ਜੇ ਚੱਲ ਜਿੰਨੀਆਂ ਸਾਡੀਆਂ ਭੈਣਾਂ ਨੇ ਕੋਈ ਨਵਾਂ ਕੰਮ ਕਰਦੇ ਨੇ, ਉਹ ਪ੍ਰਮੋਸ਼ਨ ਕਰ ਦਿਓ। ਕੋਈ ਵਿਚਾਰੀ ਆਪਦੇ ਘਰ ਦਾ ਗੁਜ਼ਾਰਾ ਕਰਦੀ ਹੈ ਨਾ, ਕੋਈ ਆਪਦੇ ਮਾਂ-ਬਾਪ ਨੂੰ ਪਾਲ ਰਿਹਾ, ਕੋਈ ਵੀ ਕਿਵੇਂ ਵੀ ਹੈ, ਵੀ ਉਹ ਚੀਜ਼ਾਂ ਦਾ ਕੋਈ ਡਰ ਨਹੀਂ ਵੀਰੇ। ਅਸੀਂ ਤਾਂ ਕਦੇ ਇਹ ਚੀਜ਼ ਸੋਚੀ ਨਹੀਂ ਹੈਗੀ। ਜਿੰਨੇ ਕੁ ਜੋਗੇ ਅਸੀਂ ਤਾਂ ਅਗਲੇ ਦੀ ਹੈਲਪ ਵੀ ਕਰਦੇ ਹਾਂ ਤੇ ਅਗਲੇ ਦੇ ਨਾਲ ਵੀ ਖੜਦੇ ਹਾਂ। ਪਰ ਵੀਰ ਬਣ ਕੇ ਅਸੀਂ ਤੁਹਾਡੇ ਤੋਂ ਹੋਰ ਕੁਝ ਨਹੀਂ ਮੰਗਦੇ।
ਹੂੰ
ਸਾਨੂੰ ਤਾਂ ਇਹ ਚੀਜ਼ ਹੁੰਦਾ ਵੀ ਚੰਗੀਆਂ ਚੀਜ਼ਾਂ ਦੀ ਤੁਸੀਂ ਵੀ ਜਿਵੇਂ ਆਪਾਂ ਵੀਡੀਓ ਪਾਉਣੇ ਆ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਸ।
ਹੂੰ
ਵੀ ਕਿਸੇ ਵਿੱਚ ਨਾ ਬੱਚੇ ਆਉਂਦੇ ਨੇ ਕਮਲ, ਇੱਕ ਦਿਨ ਫਤਿਹਗੜ੍ਹ ਸਾਹਿਬ ਕੋਲੋਂ ਇੱਕ ਬੱਚਾ ਆਇਆ, ਕਹਿੰਦਾ ਵੀ ਭੈਣ ਕੋਲੋਂ ਮੈਂ ਕੱਟੀ ਲੈ ਕੇ ਆਉਣੀ ਆ। ਮੈਂ ਕਿਹਾ ਪੁੱਤ ਵੀ ਅਸੀਂ ਕੱਟੀਆਂ ਨਹੀਂ ਵੇਚਦੇ ਹੈਗੇ, ਸਾਡੀਆਂ ਤਾਂ ਆਪਦੀਆਂ ਘਰੇ ਅਸੀਂ ਤਾਂ ਪਾਲ ਹੀ ਰਹੇ ਆ।
ਹੂੰ।
ਵੀ ਜੇ ਆਪਣੀ ਚੰਗੀ ਵੀਡੀਓ ਦੇਖ ਕੇ ਕੋਈ ਬੱਚੇ ਨੂੰ ਇਹ ਲਗਨ ਲੱਗ ਰਹੀ ਹੈ ਹਨਾ, ਵੀ ਉਹ ਕਹਿੰਦਾ ਪਹਿਲਾਂ ਮੇਰਾ ਸੀਗਾ ਵੀ ਮੈਂ ਬਾਹਰ ਜਾਊਂਗਾ, ਕਹਿੰਦਾ ਮੈਂ ਬਾਹਰ ਨਹੀਂ ਜਾਣਾ, ਮੈਂ ਆਪਦਾ Farm ਇੱਥੇ ਹੀ ਬਣਾਉਣਾ।
ਹੂੰ।
ਵੀ ਉਹ ਜੀ ਚੰਗਾ ਮੈਸੇਜ ਜਾ ਰਿਹਾ ਤਾਂ ਸਾਡੇ ਬੱਚੇ, ਸਾਡੀਆਂ ਭੈਣਾਂ ਆਪਦੇ ਘਰੇ ਬੈਠ ਕੇ ਕੰਮ ਕਰ ਰਹੇ ਨੇ ਹਨਾ।
ਇੱਥੇ ਹੀ ਬਣਾ। ਹੂੰ।
ਮੈਨੂੰ ਦਿਲੋਂ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ। ਬਸ ਵੀਰ ਬਣ ਕੇ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਸ਼ੇਅਰ ਕਰ ਦਿਆ।
ਇੰਨਾ ਕਾ ਵੀ ਬਸ ਤੁਹਾਡੇ ਤੋਂ ਤਾਂ ਸਾਨੂੰ ਇੰਨੀ ਕੁ ਹੈਲਪ ਹੀ ਚਾਹੀਦੀ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਸ ਇੰਨਾ ਕੁ ਚਾਹੀਦਾ ਤੁਹਾਡੇ ਤੋਂ ਹਨਾ।
ਹੂੰ।
ਇਹ ਵੀ ਇੱਕ ਤਰ੍ਹਾਂ ਦੀ ਹੈਲਪ ਹੀ ਆ ਵੀ ਚੰਗਾ ਮੈਸੇਜ ਸਾਡੇ ਬੱਚਿਆਂ ਤੱਕ, ਸਾਡੀਆਂ ਭੈਣਾਂ ਤੱਕ ਵੀ ਜ਼ਰੂਰ ਜਾਵੇ ਹਨਾ। ਉਹ ਇੱਕ ਹੌਸਲਾ ਹੁੰਦਾ ਵੀ ਜੇ ਮੈਂ ਇਹ ਕੰਮ ਕਰ ਸਕਦੀ ਹਾਂ ਤਾਂ ਹੋਰ ਭੈਣਾਂ ਕਿਉਂ ਨਹੀਂ ਕਰ ਸਕਦੀਆਂ, ਹੋਰ ਬੱਚੇ ਸਾਡੇ ਕਿਉਂ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਇੱਕ ਹਿੰਮਤ ਚਾਹੀਦੀ ਹੈ ਹਨਾ। ਆਪਾਂ ਨਾਮੁਮਕਿਨ ਨੂੰ ਵੀ ਮੁਮਕਿਨ ਕਰ ਸਕਦੇ ਹਾਂ ਜੇ ਆਪਾਂ ਇੱਕ ਜਜ਼ਬਾ ਰੱਖਦੇ ਹਾਂ, ਕਿ ਹਿੰਮਤ ਰੱਖਦੇ ਹਾਂ ਕੰਮ ਕਰਨ ਦੀ। ਵੀ ਜੇ ਆਪਾਂ ਦਿਲ ਐਂ ਡੋਲ ਲਿਆ ਵੀ ਨਹੀਂ ਇਹ ਕੰਮ ਨਹੀਂ ਹੋਣਾ, ਫਿਰ ਆਪਾਂ ਕੁਝ ਨਹੀਂ ਕਰ ਸਕਦੇ। ਢੇਰੀ ਨਾ, ਬਸ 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 ਵੀ ਢੇਰੀ ਨਾ ਢਾਇਆ ਕਰੋ, ਇਹਦੀ ਮਿਹਨਤ ਨਾਲ ਕੰਮ ਕਰਦੇ ਰਹੋ, ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ।
ਹੂੰ। ਢੇਰੀ ਨਾ ਢਾਇਆ।
ਧੰਨਵਾਦ ਵੀਰੇ ਸਾਰਿਆਂ ਦਾ।